ਤਾਂ ਹੀ ਕਹਿੰਦੇ ਆ ਕਿ ਕੋਈ ਵੱਡਾ ਕੰਮ ਕਰਨ ਤੋਂ ਪਹਿਲਾਂ ਕਿਸੇ ਸਿਆਣੇ ਦੀ ਸਲਾਹ ਲੈ ਲੈਣੀ ਚਾਹੀਦੀ ਹੈ, ਕਿਉਂਕਿ ਇੱਕ ਵਾਰ ਇੱਕ ਬੰਦੇ ਨੇ ਗਨ ਪੁਆਇੰਟ ਤੇ ਦੋ ਬੈਂਕ ਸਿਰਫ ਇਹ ਸੋਚ ਕੇ ਲੁੱਟ ਲਏ ਕਿ ਉਹ ਇਨਵਿਜ਼ੀਬਲ ਹੈ। ਜੀ ਹਾਂ, ਸਹੀ ਸੁਣਿਆ ਤੁਸੀਂ। ਅਸਲ 'ਚ ਛੇ ਜਨਵਰੀ ਉੱਨੀ ਸੌ ਪਚਾਨਵੇਂ ਵਾਲੇ ਦਿਨ ਅਮਰੀਕਾ ਦੇ ਪਿਟਸਬਰਗ ਸ਼ਹਿਰ ਦੇ ਵਿੱਚ ਇੱਕ ਮੈਕਆਰਥਰ ਵੀਲਰ ਨਾਮ ਦੇ ਬੰਦੇ ਨੇ ਗਨ ਪੁਆਇੰਟ ਤੇ ਦੋ ਬੈਂਕ ਲੁੱਟ ਲਏ, ਤੇ ਬੈਂਕ ਲੁੱਟਣ ਵੇਲੇ ਉਹਨੇ ਆਪਣਾ ਮੂੰਹ ਨਹੀਂ ਢੱਕਿਆ, ਬਲਕਿ ਮੂੰਹ ਢੱਕਣ ਦੀ ਥਾਂ ਤੇ ਉਹਨੇ ਆਪਣੇ ਮੂੰਹ ਨੂੰ ਨਿੰਬੂ ਦਾ ਰਸ ਲਾ ਲਿਆ, ਤੇ ਨਿੰਬੂ ਦਾ ਰਸ ਲਾ ਕੇ ਇਹ ਸੋਚਿਆ ਕਿ ਹੁਣ ਉਹਦੀ ਸ਼ਕਲ ਸੀਸੀਟੀਵੀ ਕੈਮਰੇ 'ਚ ਨਹੀਂ ਆਊਗੀ। ਪਰ ਉਹਦੀ ਸ਼ਕਲ ਸੀਸੀਟੀਵੀ ਕੈਮਰੇ 'ਚ ਆ ਗਈ ਤੇ ਉਹ ਦੋ ਦਿਨਾਂ 'ਚ ਹੀ ਫੜਿਆ ਗਿਆ। ਤੇ ਇਹ ਘਟਨਾ ਉੱਥੋਂ ਦੇ ਲੋਕਾਂ ਲਈ ਇੰਨੀ ਰਿਡਿਕੂਲਸ ਜਾਂ ਅਜੀਬ ਘਟਨਾ ਸੀ ਕਿ ਇਸ ਘਟਨਾ ਉੱਤੇ ਬਕਾਇਦਾ ਸਟੱਡੀ ਹੋਈ, ਜਿਹਨੂੰ ਕਿ ਡਨਿੰਗ ਕਰੂਗਰ ਇਫੈਕਟ ਕਹਿੰਦੇ ਆ। ਡਨਿੰਗ ਕਰੂਗਰ ਇਫੈਕਟ ਦਾ ਮਤਲਬ ਹੈ ਕਿ ਅਕਸਰ ਘੱਟ ਸਕਿੱਲ ਵਾਲੇ ਲੋਕ ਆਪਣੇ ਆਪ ਨੂੰ ਮਾਹਰ ਸਮਝਦੇ ਨੇ ਤੇ ਮਾਹਰ ਲੋਕ ਆਪਣੀ ਸਕਿੱਲ ਉੱਤੇ ਸ਼ੱਕ ਕਰਦੇ ਨੇ। ਆਪਣੀ ਪਿਛਲੀ ਵੀਡੀਓ 'ਚ ਮੈਂ ਜਿਹੜੇ ਡਨਿੰਗ ਕਰੂਗਰ ਇਫੈਕਟ ਦਾ ਜ਼ਿਕਰ ਕੀਤਾ ਸੀਗਾ, ਅਸਲ 'ਚ ਉਹ ਇਸੇ ਘਟਨਾ ਉੱਤੇ ਆਧਾਰਿਤ ਹੈ।